ਠੀਕ ਹੈ ਜੀ, ਪਿੰਡ ਸੇਖਨ ਮਾਜਰਾ ਜੀ। ਤੇ ਉਹ ਸੜਕ ਨੂੰ ਡੇਢ ਵਜੇ ਆਏ ਜੀ। ਡੇਢ ਵਜੇ ਗੇਟ ਬੰਦ ਦਾ ਗੇਟ ਕੇ ਉੱਪਰੋਂ ਟੱਪ ਕੇ ਅੰਦਰ ਕ੍ਰੋਸ ਹੋਏ। ਮੈਂ ਬਾਹਰ ਪਿਆ ਤਾਂ ਮੇਰੇ ਲਾਗ 'ਤੇ ਉਹਨਾਂ ਨੇ ਬੱਲਬ ਉਤਾਰਿਆ। ਬੱਲਬ ਉਤਾਰ ਕੇ ਹਨੇਰਾ ਕਰਕੇ ਦੋਵੇਂ ਪਾਸੇ ਦੇ ਅੰਦਰ ਕ੍ਰੋਸ ਹੋ ਗਏ।
ਅਲਮਾਰੀ ਸਾਹਮਣੇ।
ਅੰਦਰ ਕ੍ਰੋਸ ਹੋ ਕੇ ਉਹਨਾਂ ਨੇ ਮੁੰਡੇ ਨਾਲ ਮਾਰ ਕੁੱਟ ਕਰੀ। ਇੱਕ ਜਨਾਨੀ ਦੀ ਉਸਕੀ ਉਸ ਪਰ ਰਿਵਾਲਵਰ ਚੱਕ ਲਿਆ ਵੀ ਜੇ ਰੌਲਾ ਪਾਇਆ ਤਾਂ ਤੇਰੇ ਗੋਲੀ ਮਾਰੇਂਗੇ। ਇਹ ਬਾਰਾਂ ਕੁ ਲੱਖ ਰੁਪਈਆ ਨਗਦ ਲੈ ਗਏ ਜੀ, ਬਾਕੀ ਟੂਮਾਂ ਲੈ ਗਏ ਜੀ।
ਅੱਛਾ ਜੀ।
ਪੰਜ।
ਰਾਤ ਇੱਥੇ ਜੀ ਘਰ ਲੁਟੇਰੇ ਵੜੇ ਆ ਜੀ, ਚਾਰ ਬੰਦੇ ਸੀਗੇ, ਅਸੀਂ ਪਿੱਛੇ ਪਏ ਸੀਗੇ ਕਮਰੇ 'ਚ। ਉਹਨਾਂ ਨੇ ਮੇਰੇ ਇੱਥੇ ਰਿਵੋਲਵਰ ਰੱਖੀ ਜੀ। ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਚੁੱਪ ਰਹਿ, ਨਹੀਂ ਤੈਨੂੰ ਮਾਰ ਦੂੰਗੇ। ਫਿਰ ਮੈਂ ਉਹਨਾਂ ਨੇ ਲਵਾਰੀ ਖੋਲ੍ਹੀ ਜੀ, ਲੋਕਰ ਲੁੱਕਰ 'ਚੋਂ ਪੈਸੇ ਜੋ ਗੋਲਡ ਸੀਗਾ ਉਹ ਚੱਕ ਲੈ ਗਏ ਸਾਰਾ। ਬਾਕੀ ਮੈਂ ਉਹਨਾਂ ਨੂੰ ਬਾਹਰ ਦੌੜ ਗਈ, ਫਿਰ ਮੇਰੇ ਪਿੱਛੇ ਪਿੱਛਾ ਕਰਿਆ ਜੀ ਉਹਨਾਂ ਨੇ, ਰਿਵੋਲਵਰ ਸੀਗੀ ਉਹਨਾਂ ਕੋਲ। ਫਿਰ ਹਸਬੈਂਡ ਦੇ ਉੱਪਰ ਬਸ ਵਾਰਦਾਤ ਕਰੀ, ਮਾਰਨ ਲੱਗੇ ਉਹਨੂੰ ਜੀ।
ਮੈਂ doctor Inderpreet Singh, medical officer C S C Banur. ਸਾਡੇ ਕੋਲ ਰਾਤੀ ਇੱਕ ਪੇਸ਼ੈਂਟ ਆਏ ਸੀ ਪਿੰਡ ਸੇਖਣ ਮਾਜਰਾ ਤੋਂ, ਜਿਨ੍ਹਾਂ ਦਾ ਨਾਮ ਲਖਵਿੰਦਰ ਸਿੰਘ ਹੈ। ਉਹਨਾਂ ਨੂੰ ਅਸੀਂ ਆਪਣੇ ਵੱਲੋਂ ਪ੍ਰਾਇਮਰੀ ਟਰੀਟਮੈਂਟ ਪ੍ਰੋਵਾਈਡ ਕਰ ਦਿੱਤਾ ਸੀਗਾ ਤੇ ਬਾਕੀ ਉਹਨਾਂ ਨੂੰ ਛੇ ਫੇਸ ਅਸੀਂ ਰੈਫਰ ਕਰਿਆ ਤਾਂ ਕਿ ਉਹਨਾਂ ਦਾ ਫਰਦਰ ਮੈਨੇਜਮੈਂਟ ਤੇ ਇਨਵੈਸਟੀਗੇਸ਼ਨਸ ਉੱਥੇ ਹੋ ਸਕਣ, ਜਿਹਦੇ ਕਰਕੇ ਉਹਨਾਂ ਨੂੰ ਉੱਥੇ ਪ੍ਰੋਪਰ ਟਰੀਟਮੈਂਟ ਪ੍ਰੋਵਾਈਡ ਕਰਿਆ ਜਾ ਸਕੇ।